ਤੇ ਹਾਂਜੀ ਦੋਸਤੋ, ਅੱਜ ਖੜੇ ਆ ਗੁਰਾਇਆਂ। ਗੁਰਾਇਆਂ ਦੇ ਵਿੱਚ ਸਾਡੇ ਭਰਾਵਾਂ ਨੇ ਸਾਨੂੰ ਇੱਕ ਰਿਕਮੈਂਡ ਕੀਤਾ ਸੀ ਵੀ ਇੱਥੇ ਬਾਈ ਹੁਣੀ ਗਰਮੀਆਂ ਦੇ ਵਿੱਚ ਵੀ ਫਿਸ਼ ਬਣਾਉਂਦੇ ਨੇ। ਤੇ ਫਿਸ਼ ਬਣਾਉਂਦੇ ਕੌਣ ਨੇ? ਉਹ ਬਣਾਉਂਦੇ ਨੇ ਇਧਰਲੇ ਪਾਸੇ ਪਵਨ ਫਿਸ਼ ਕਾਰਨਰ ਆ ਬਾਈ ਹੁਣੀ। ਤੇ ਅੱਜ ਬਾਈ ਹੁਣਾਂ ਕੋਲ ਆਏ ਸੀ ਤੇ ਮੈਂ ਕਿਹਾ ਚਲੋ ਬਾਈ ਹੁਣਾਂ ਦੇ ਕੋਲ ਅੱਜ ਫਿਸ਼ ਟਰਾਈ ਕਰਕੇ ਆਉਂਦੇ, ਕਿਉਂਕਿ ਗਰਮੀਆਂ ਦੇ ਵਿੱਚ ਵੱਡੇ ਤੋਂ ਵੱਡੇ ਸਟਾਲ ਜਿਹੜੇ ਆ ਉਹ ਫਿਸ਼ ਬਣਾਉਣੀ ਬੰਦ ਕਰ ਦਿੰਦੇ ਆ। ਤੇ ਕਾਰਨ ਕੀ ਆ, ਉਹ ਬਾਈ ਹੁਣਾਂ ਤੋਂ ਪੁੱਛ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਭਾਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਇੱਧਰ ਥੋੜ੍ਹਾ ਜਿਹਾ ਇੱਧਰ ਨੂੰ ਆਓ ਭਾਜੀ, ਇੱਧਰ ਨੂੰ ਇੱਧਰ ਇੱਧਰ ਨੂੰ ਇੱਧਰ ਘੁੰਮ ਜਾਓ। ਹਾਂ ਓਕੇ। ਭਾਜੀ ਗਰਮੀਆਂ ਦੇ ਵਿੱਚ ਪਹਿਲਾਂ ਤਾਂ ਜਿਹੜੀ ਫਿਸ਼ ਆ ਕਿਉਂ ਬੰਦ ਕਰ ਦਿੰਦੇ ਆ, ਕੀ ਕਾਰਨ ਕੀ ਹੁੰਦਾ ਆ?
ਹਾਂਜੀ। ਕਈ ਦੇ ਬੰਦੇ ਕਹਿੰਦੇ ਆਂਡੇ ਦੇ ਲੱਗ ਪੈਂਦੇ ਆ।
ਅੱਛਾ
ਹਾਂਜੀ। ਕਈ ਕਹਿੰਦੇ ਗਰਮੀ ਹੋ ਗਈ ਆ, ਨਹੀਂ ਖਾਣੀ ਚਾਹੀਦੀ।
ਅੱਛਾ ਅੱਛਾ,
ਪਰ ਆਪਾਂ ਪੰਜਾਬ ਦੇ ਢਾਬ ਜੋ ਯੂਪੀ, ਬਿਹਾਰ, ਬੰਬੇ, ਕਲਕੱਤੇ ਕਿਤੇ ਚੱਲ ਜਾਓ, ਇੱਕ ਟਾਈਮ ਫਿਸ਼ ਖਾਣੀ ਖਾਣੀ ਆ,
ਖਾਣੀ ਖਾਣੀ ਆ, ਉਹ ਤਾਂ ਬਾਰਾਂ ਮਹੀਨੇ ਤੀਹ ਦਿਨ ਖਾਂਦੇ ਨੇ।
ਬਸ ਖਾਂਦੇ ਆ। ਆਪਣੇ ਪੰਜਾਬੀ ਕਹਿੰਦੇ ਨੇ ਜੀ ਆਂਡੇ ਦੇਣ ਲੱਗ ਪਈ ਆ, ਪਰ ਖਾਣੀ ਚਾਹੀਦੀ।
ਹਾਂ
ਕਿਹੜੀ ਹੁਣ ਫਿਸ਼ ਖਾਵਾਂਗੇ ਨਾ, ਇਹ ਆਪਾਂ ਸਿਆਲ ਦੱਸੋ ਵੀ ਫਿਸ਼ ਖਾਧੀ ਹੋਈ ਆ।
ਹਾਂ ਓਕੇ
ਹਾਂ, ਔਰ ਹੁਣ ਲੋਕਲ ਫਿਸ਼ ਆ ਰਹੀ ਆ, ਤਾਜ਼ੀ ਆ ਰਹੀ ਫਿਰ
ਹੂੰ ਅੱਛਾ, ਮਤਲਬ ਇਸ ਟਾਈਮ ਜਿਹੜੀ ਫਿਸ਼ ਆ ਲੋਕਲ ਆ ਤੇ ਤਾਜ਼ੀ ਫਿਸ਼ ਆ ਉਹ।
ਲੋਕਲ ਤਾਜ਼ੀ। ਹਾਂਜੀ।
ਅੱਛਾ, ਤੇ ਜਿਹੜੀ ਜਿੱਦਾਂ ਹੁਣ ਥੋੜ੍ਹੀ ਜਿਹੀ ਰੋਕ ਕੇ ਆਉਂਦੀ ਉਹ ਜਿਹੜੀ ਹੈਗੀ ਆ ਸਟੋਰ ਕੀਤੀ ਹੋਈ,
ਸਟੋਰ 'ਚ ਵੀ ਕਿੱਦਾਂ ਕਿਦੋਂ ਕਿੱਥੋਂ ਆਏ ਆ, ਬੰਬੇ ਦੇ ਹੋਏ, ਕਿੱਦਾਂ ਸਤਲੁਜ ਹੋਏ, ਜਮਨਾ ਦੇ, ਕਈ ਤਾਂ ਮੰਡੀ ਢੇਰ ਲੱਗਦੀ, ਉੱਥੇ ਪਤਾ ਨਹੀਂ ਲੱਗਦਾ।
ਮਤਲਬ ਅਲੱਗ-ਅਲੱਗ ਮੰਡੀ ਦੇ ਵਿੱਚੋਂ ਨਿਕਲ ਕੇ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਭਾਈ ਆਪਣੇ ਕੋਲ ਕਿਹੜੀ ਕਿਹੜੀ ਫਿਸ਼ ਹੁੰਦੀ ਹੈ?
ਇਸ ਟਾਈਮ ਮਲੀ ਆ, ਸੰਘਾੜਾ ਜੀ।
ਅੱਛਾ ਜੀ, ਮਲੀ ਤੇ ਸੰਘਾੜਾ।
ਸਿਆਲ ਸੋਲ ਵੀ ਹੁੰਦੀ ਆ, ਪੰਪਲੇਟ ਵੀ ਹੁੰਦੀ ਆ।
ਓਕੇ, ਤੇ ਕੀ ਕੀ ਰੇਟ ਕੀ ਕੀ ਹੁੰਦਾ ਭਾਜੀ?
ਆਪਾਂ ਸਭ ਨੂੰ ਸਸਤੀ ਆਪਾਂ ਵੇਚ ਰਹੇ ਆ। ਮਲੀ ਢਾਈ ਸੌ ਰੁਪਈਆ ਪਾਈਆ ਕਿਲੋ।
ਢਾਈ ਸੌ ਰੁਪਏ ਪਾਈਆ, ਮਤਲਬ ਹਜ਼ਾਰ ਰੁਪਏ ਕਿਲੋ।
ਫਿਰ ਸੋਲ ਆਪਾਂ ਦੇ ਬਾਰਾਂ ਸੌ ਰੁਪਏ ਕਿਲੋ।
ਓਕੇ ਅੱਛਾ ਓਕੇ,
ਹੋਟਲ ਵਾਲੇ ਮਹਿੰਗੀ ਦਿੰਦੇ ਆ, ਕੋਈ ਪੰਜ ਸੌ ਰੁਪਈਆ, ਕੋਈ ਚਾਰ ਸੌ ਰੁਪਈਆ।
ਚਾਰ ਸੌ ਰੁਪਏ ਪਾਈਆ। ਤੇ ਚਿਕਨ
ਹਾਂਜੀ। ਚਿਕਨ ਆਪਾਂ ਵੇਚਦੇ ਇੱਕ ਸੌ ਵੀਹ ਰੁਪਈਆ, ਚਾਰ ਸੌ ਅੱਸੀ ਰੁਪਏ ਕਿਲੋ।
ਚਾਰ ਸੌ ਅੱਸੀ ਰੁਪਏ ਕਿਲੋ।
ਕਿਲੋ, ਹਾਂਜੀ, ਪੂਰਾ ਕਿਲੋ।
ਤੇ ਬਾਈ ਜੀ ਓਕੇ, ਮੈਨੂੰ ਹੁਣ ਇੱਕ ਗੱਲ ਦੱਸੋ ਵੀ ਤੁਹਾਡੀ ਜਿਹੜੀ ਸ਼ਾਪ ਆ ਇਹ ਕਿੰਨੀ ਕੁ ਪੁਰਾਣੀ ਹੈ? ਮੈਨੂੰ ਪਤਾ ਲੱਗਾ ਬਹੁਤ ਪੁਰਾਣੀ ਸ਼ਾਪ ਆ ਤੁਹਾਡੀ।
ਬੋਲੋ, ਡੈਡੀ ਜੀ ਮੇਰੇ ਕੰਮ ਕਰਦੇ ਸੀ, ਸੱਠ ਸਾਲ ਬਾਅਦ ਸਾਨੂੰ ਹੋ ਗਏ, ਚਾਲੀ ਸਾਲ ਮੈਨੂੰ ਕੰਮ ਕਰਦੇ ਹੋ ਗਏ।
ਅੱਛਾ ਜੀ, ਚਾਲੀ ਸਾਲ ਤੁਹਾਨੂੰ ਹੋ ਗਏ ਤੇ ਉਦੋਂ ਪਹਿਲਾਂ ਫਾਦਰ ਸਾਹਿਬ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਬਾਅਦ ਕਾਫੀ ਚਿਰ ਹੋ ਗਏ, ਮਤਲਬ ਕਿ ਕੰਮ ਸ਼ੁਰੂ ਤੋਂ ਹੀ ਕੰਮ ਕੀਤਾ ਸਾਰਾ।
ਮਤਲਬ ਸੱਤਰ ਅੱਸੀ ਸਾਲ ਕਹਿ ਕਹਿ ਸਕਦੇ ਹਾਂ, ਸੱਤਰ ਸਾਲ ਲਾ ਲਈਏ ਨਾ, ਸੱਤਰ ਸਾਲ ਹੋ ਗਿਆ ਤੁਹਾਡੀ ਇਸ ਕੰਮ ਨੂੰ ਚੱਲਦਿਆਂ ਨੂੰ।
ਸੱਠ ਸੱਤਰ ਲਾ ਲਓ। ਹਾਂਜੀ ਹਾਂਜੀ ਹਾਂਜੀ। ਚੱਲਦੇ ਹਾਂ ਜੀ।
ਅੱਛਾ, ਹੁਣ ਮੈਨੂੰ ਗੱਲ ਹੋਰ ਦੱਸੋ ਵੀ ਤੁਹਾਡੇ ਤੋਂ ਬਾਅਦ ਚ ਹੁਣ ਜਦੋਂ ਤੁਸੀਂ ਹੁਣ ਜਦੋਂ ਬਜ਼ੁਰਗ ਵਾਲੇ ਪਾਸੇ ਲਾਈਨ 'ਚ ਹੋਣਾ ਆ ਤੇ ਬੱਚੇ ਕਿਵੇਂ ਇਸ ਕੰਮ 'ਚ ਇੰਟਰਸਟ ਲੈਂਦੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਕੱਟ ਲੈਂਦੇ ਆ। ਉਹ ਪਤਾ ਭਾਈ ਕੀ ਗੱਲ ਕੀ ਆ, ਅਸੀਂ ਤਾਂ ਹੁਣ ਕੋਈ ਬੰਦਾ ਸ਼ਰਾਬੀ ਹੁੰਦਾ, ਗਾਲ ਵੀ ਕੱਢੀ, ਸੌਰੀ ਯਾਰ, ਚੱਲ ਜਾਓ। ਕਈ ਗੱਲ ਪੇਮੈਂਟ ਨਹੀਂ ਦੇਣੀ, ਅੱਛਾ ਜਾਓ ਜੀ।
ਹੂੰ
ਫਿਰ ਲੜਨਾ ਥੋੜ੍ਹਾ ਸ਼ਰਾਬੀ ਹੋਏ, ਇਸ ਕਰਕੇ ਸਾਡੀ ਦੁਕਾਨ ਚੱਲਦੀ ਵੀ ਲੜਦੇ ਨਹੀਂ ਅਸੀਂ।
ਹਾਂ, ਲੜਦੇ ਨਹੀਂ।
ਫਿਰ ਪਰ ਸਵੇਰੇ ਪੈਸੇ ਤੁਹਾਨੂੰ ਮਿਲ ਜਾਣੇ ਆ, ਉਹ ਉਲਟਾ ਸੌਰੀ ਵੀ ਮਿਲ ਕੇ ਜਾਊਗਾ। ਆਹ ਚੱਕਰ ਆ।
ਅੱਛਾ ਓਕੇ।
ਹਾਂਜੀ
ਅੱਛਾ, ਮਤਲਬ ਵੀ ਜਿੰਨਾ ਚਿਰ ਹੁਣ ਤੁਸੀਂ ਆ ਦਾਤਾ ਕੀ ਆ ਵੀ ਹੈ ਨਾ, ਤੇ ਵੀ
ਹਾਂਜੀ। ਨਹੀਂ, ਮੇਰੇ ਉਹ ਭਾਂਜੇ ਹੈਗੇ ਨਾਲ, ਉਹ ਨਾਲ ਆਉਣ ਵਾਲੇ ਆ, ਨਾਲ ਹੈਲਪਰ ਉਹਨੇ ਕਰਾਉਣੀ ਆ ਹੁਣ।
ਅੱਛਾ ਨਾਲ ਹੈਲਪ ਕਰਾਉਂਦੇ ਨੇ।
ਹਾਂਜੀ, ਚਾਰ ਪੰਜ ਦੋ ਭਾਂਜੇ ਆ ਨਾਲ, ਦੋ ਮੁੰਡੇ ਦੇ ਯਾਰ ਦੋਸਤ ਆ, ਛੇ ਸੱਤ ਜਾਣੇ ਹੁੰਦੇ ਰਸ਼ ਸ਼ਾਮ ਨੂੰ ਸਿਆਲ ਜਦੋਂ।
ਕਿਆ ਬਾਤ ਹੈ, ਮਤਲਬ ਪੂਰੀ ਰੌਣਕ ਹੁੰਦੀ ਹੈ।
ਹਾਂਜੀ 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 ਹਾਂਜੀ।
ਤੇ ਬਾਈ ਕਿੰਨੀ ਕੁ ਫਿਸ਼ ਜਿਹੜੀ ਆ ਇੱਕ ਦਿਨ ਦੇ ਵਿੱਚ ਤੁਹਾਡੀ ਇੱਥੇ ਕੰਜ਼ਿਊਮ ਹੋ ਜਾਂਦੀ ਹੈ?
ਭਾਈ ਠੀਕ ਠਾਕ ਹੋ ਜਾਂਦੀ ਹੁਣ ਹੋਇਆ ਦਿਨਾਂ ਤੇ ਗਰਮੀ ਆ, ਪੰਜ ਸੱਤ ਦਸ ਦਸ ਪੰਦਰਾਂ ਕਿਲੋ ਬਾਰਾਂ ਕਿਲੋ ਦੇ ਲੱਗ ਲੱਗ ਜਗ੍ਹਾ।
ਅੱਛਾ, ਮਤਲਬ ਹੁਣ ਵੀ ਪੰਦਰਾਂ ਵੀਹ ਕਿਲੋ ਲੱਗ ਜਾਂਦੀ ਆਰਾਮ ਨਾਲ,
ਹਾਂ, ਆਰਾਮ ਨਾਲ ਜੀ, ਦਸ ਕਿਲੋ ਪੱਕੀ ਹੈ ਜੀ, ਪੱਕੀ ਹੈ ਜੀ।
ਦਸ ਕਿਲੋ ਤਾਂ ਘੱਟੋ ਘੱਟ ਪੱਕੀ ਆ, ਤੇ ਕਦੇ ਵੱਧ ਗਈ ਤੇ ਵੱਧ ਗਈ ਵੱਖਰੀ ਗੱਲ। ਤੇ ਚਿਕਨ ਕਿੰਨਾ ਲਾ ਦਿੰਦੇ ਹੋ?
ਵਧੀਆ ਜੀ। ਚਿਕਨ ਛੇ ਸੱਤ ਕਿਲੋ।
ਛੇ ਸੱਤ ਕਿਲੋ ਚਿਕਨ। ਤੇ ਸਿਆਲਾਂ ਵਿੱਚ ਬਾਈ ਜੀ ਉਹੀ ਜਿਹੜੀ ਮੱਛੀ ਕਿੰਨੀ ਲੱਗਦੀ?
ਕੱਲੀ ਕੱਲ ਕੱਲ ਫਿਸ਼ ਚਿਕਨ ਸਿਆਲ 'ਚ ਹੁੰਦਾ, ਕੱਲੀ ਫਿਸ਼ ਹੀ ਹੁੰਦੀ ਹੈ, ਉਹ ਲੱਕੜ ਦੇ ਬਣਾਉਣੀ ਆ।
ਸਿਆਲਾਂ 'ਚ ਇਕੱਲੀ ਫਿਸ਼ ਹੁੰਦੀ ਆ ਲੱਕੜ 'ਚ, ਤੇ ਕਿੰਨੇ ਕਿੰਨਾ ਲੱਗ ਜਾਂਦੀ ਉਸ ਟਾਈਮ?
ਬਸ ਠੀਕ ਹੈ, ਲੱਗ ਜਾਂਦੀ ਭਾਜੀ, ਲੱਗ ਜਾਂਦੀ ਬਹੁਤ ਆ, ਲੱਗ ਜਾਂਦੀ ਲੱਗ ਜਾਂਦੀ।
ਚਾਲੀ ਪੰਜਾਹ ਕਿਲੋ। ਹਾਏ ਹਾਏ, ਕੀ ਬਾਤ ਹੈ। ਅੱਜ ਤੁਹਾਨੂੰ ਦਿਖਾ ਦਈਏ ਪਹਿਲਾਂ, ਆਹ ਭੱਠੀ ਹੈ ਬਾਈ ਜੀ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਲੱਕੜ ਦੇ ਨਾਲ ਹੀ ਲੱਕੜ ਸਾਰੀ ਤੁਸੀਂ ਤਿਆਰ ਕਰਦੇ ਹੋ?
ਹਾਂ, ਲੱਕੜ ਤੋਂ ਜਾ ਰਹੇ ਤੋਂ ਲਿਆਈ ਦੀ ਭਾਜੀ।
ਅੱਛਾ, ਆਰੇ ਤੋਂ ਲੱਕੜ ਆਉਂਦੀ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਤੇਲ ਕਿਹੜਾ ਹੁੰਦਾ? ਮੈਨੂੰ ਥੋੜਾ ਤੇਲ ਦਿਖਾ ਦਿਓ ਜਰਾ।
ਸਰੋਂ ਦਾ, ਸਰੋਂ ਦਾ, ਸਰੋਂ ਸਰੋਂ ਦਾ ਬਿਲਕੁਲ ਸਰੋਂ, ਪਿਓਰ ਸਰੋਂ ਤੇਲ।
ਅੱਛਾ, ਸਰੋਂ ਦਾ ਤੇਲ ਹੁੰਦਾ ਭਾਜੀ ਇਹ।
ਹਾਂਜੀ, ਰਾਮਾ ਹਜ਼ਾਰ ਦੋ ਦੋ ਗੋੜਾ ਦੋ ਭਰਤੀ ਹੈ।
ਅੱਛਾ, ਤੇ ਕਿੰਨੇ ਦਿਨਾਂ ਬਾਅਦ ਇਹ ਤੇਲ ਨੂੰ ਯੂਜ਼,
ਇਹ ਸ਼ਾਮ ਨੂੰ ਫਿਨਿਸ਼,
ਮਤਲਬ ਅੱਜ ਜਿਹੜਾ ਤੇਲ ਤੁਸੀਂ ਯੂਜ਼ ਕੀਤਾ ਕੱਲ੍ਹ ਨੂੰ ਫਿਨਿਸ਼ ਆ ਉਹ?
ਸ਼ਾਮ ਨੂੰ ਨਹੀਂ, ਸ਼ਰਾਬ ਤੋਂ ਫਿਨਿਸ਼ ਕਰ ਦੇਣਾ। ਰਾਤ ਡੋਲ ਕੇ ਭਾਂਡੇ ਧੋ ਕੇ ਫਿਰ ਜਾਣਾ ਘਰ ਨੂੰ,
ਅੱਛਾ, ਤੇ ਕੱਲ੍ਹ ਨੂੰ ਫਿਰ ਨਵਾਂ ਤੇਲ ਆਊਗਾ।
ਨਵਾਂ ਹੀ ਆਉਣਾ ਭਾਜੀ। ਸਿਆਲ 'ਚ ਦੋ ਵਾਰੀ ਹੋ ਜਾਂਦਾ ਜੀ, ਕੋਈ ਜ਼ਿਆਦਾ ਨਿਕਲ ਜਾਂਦਾ ਮਾਲ, ਦੁਬਾਰਾ ਫੇਰ ਬਦਲਣਾ ਪੈਂਦਾ।
ਅੱਛਾ, ਓਕੇ।
ਹਾਂਜੀ।
ਤੇ ਹੁਣ ਤੁਹਾਡੇ ਕੋਲ ਭਾਜੀ ਕਿਹੜੀ ਕਿਹੜੀ ਚੀਜ਼ ਆ, ਹੁਣ ਮੈਨੂੰ ਦਿਖਾਓ ਪਹਿਲਾਂ ਤਾਂ ਇੱਕ ਵਾਰ ਦੇਖੀਏ ਆਪਾਂ।
ਆਹ ਤਾਂ ਚਿਕਨ ਪਿਆ ਜੀ ਉੱਪਰ, ਠੀਕ ਹੈ ਜੀ।
ਅੱਛਾ ਜੀ, ਓਕੇ
ਆਹ ਭਾਜੀ ਮਲੀ ਆ,
ਓਕੇ।
ਠੀਕ ਹੈ ਜੀ।
ਅੱਛਾ
ਉਹ ਸੰਘਾੜਾ ਪਈ ਭਾਈ।
ਅੱਛਾ, ਉਹ ਸੰਘੜਾ ਆ ਤੇ ਇਹ ਮਲੀ ਮਤਲਬ ਟੇਲ ਆ ਗਈ ਹੈ ਨਾ, ਤੇ ਇਹਨੂੰ ਐਵੇਂ ਫਰਾਈ ਕਰ ਦਿੰਦੇ ਹੋ?
ਹਾਂਜੀ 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 ਹਾਂਜੀ। ਇਹ ਐ ਪੂਰਾ ਇਹ ਕਰ ਦਈਦਾ ਜੀ, ਪੂਰਾ ਪੀਸ ਹੀ।
ਅੱਛਾ, ਪੂਰਾ ਦਾ ਪੂਰਾ ਪੀਸ ਇਹ।
ਹਾਂਜੀ ਹਾਂਜੀ।
ਤੇ ਇਹ ਪੂਰਾ ਪੀਸ ਕਿੰਨੇ ਦਾ ਪੈਂਦਾ ਭਾਜੀ?
ਭਾਈ ਜੋਕੇ ਵੇਟ ਤੇ ਕਹਿੰਦਾ ਕਿੰਨਾ ਹੋਊਗਾ?
ਅੱਛਾ
ਛੇ ਸੌ ਗ੍ਰਾਮ ਛੇ ਸੌ ਦਾ, ਸੱਤ ਸੌ ਗ੍ਰਾਮ ਸੱਤ ਸੌ ਦਾ, ਅੱਠ ਸੌ ਗ੍ਰਾਮ ਅੱਠ ਸੌ ਦਾ, ਸਾਢੇ ਅੱਠ ਸੌ ਗ੍ਰਾਮ ਸਾਢੇ ਅੱਠ ਸੌ ਦਾ।
ਅੱਛਾ, ਮਤਲਬ ਸੌ ਗ੍ਰਾਮ ਦੇ ਹਿਸਾਬ, ਸੌ ਰੁਪਈਆ ਸੌ ਗ੍ਰਾਮ ਦੇ ਹਿਸਾਬ ਨਾਲ।
ਉਹ ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਬਾਈ ਸਾਨੂੰ ਅੱਜ ਕੀ ਖਵਾਓਗੇ ਫਿਰ?
ਤੁਹਾਨੂੰ ਫਿਸ਼ ਹੀ ਖਵਾਉਂਦੇ ਆ ਜੀ ਫਿਰ ਵਧੀਆ।
ਕਿਆ ਬਾਤ ਹੈ ਭਾਜੀ। ਅੱਛਾ, ਇੱਕ ਗੱਲ ਹੋਰ ਵੀ ਹੈ, ਗਰਮੀਆਂ ਦੇ ਵਿੱਚ ਇਸ ਕਹਿੰਦੇ ਗਰਮ ਬਹੁਤ ਹੁੰਦੀ ਫਿਸ਼, ਤੇ ਸਿਆਲਾਂ ਨੂੰ ਕਹਿੰਦੇ ਲੋਕਾਂ ਨੂੰ ਸੌਣ ਨਹੀਂ ਦਿੰਦੀ, ਤੇ ਗਰਮੀਆਂ ਨੂੰ ਕਿਵੇਂ ਕਰੂਗੀ?
ਨਹੀਂ ਭਾਜੀ, ਨਹੀਂ ਭਾਈ, ਕੁਛ ਨਹੀਂ ਹੈਗਾ, ਵਹਿਮ ਹੀ। ਰੱਖਦੇ ਦੱਸੇ, ਕਲਕੱਤੇ ਬੰਬੇ ਸਾਰੇ ਖਾਂਦੇ ਖਾਂਦੇ ਆ,
ਖਾਂਦੇ ਆ।
ਗੋਰੇ ਵੀ ਤਾਂ ਖਾਂਦੇ ਖਾਂਦੇ ਸਾਰੇ।
ਕਿਆ ਬਾਤ ਹੈ। ਤੇ ਚਲੋ ਠੀਕ ਹੈ ਭਾਜੀ, ਫਿਰ ਸਾਡੇ ਲਈ ਤੁਸੀਂ ਫਿਸ਼ ਲਾਓ।
ਠੀਕ ਹੈ ਜੀ, ਦੋ ਚਾਰ ਮਿੰਟ।
ਤੇ ਕਿੰਨੇ ਟਾਈਮ ਲੱਗਣਾ ਭਾਜੀ ਫਿਸ਼ ਤਿਆਰ ਕਰਨ? ਦੋ ਚਾਰ ਮਿੰਟ।
ਹਾਂਜੀ,
ਚਲੋ ਭਾਜੀ, ਜਦ ਤੱਕ ਤੁਸੀਂ ਆਪਣੀ ਫਿਸ਼ ਨੂੰ ਪ੍ਰਪੇਅਰ ਕਰੋ ਤੇ ਤਦ ਤੱਕ ਅਸੀਂ ਆਪਣੇ ਅੰਦਰ ਗੱਲਬਾਤ ਕਰਦੇ।
ਠੀਕ ਹੈ ਜੀ, ਓਕੇ। ਪਹਿਲਾਂ ਪਹਿਲਾਂ ਜਵੈਣ ਪਾਤੀ ਜੀ, ਆਹ ਹਰੀ ਮਿਰਚ ਲਾਤੀ ਜੀ, ਠੀਕ ਹੈ ਜੀ।
ਤੇ ਅੱਛਾ ਜੀ, ਅੱਛਾ
ਉਹ ਜਿੰਜਰ ਲਾਤਾ।
ਅੱਛਾ, ਹਰੀ ਮਿਰਚ ਵਾਹਵਾ ਮੋਟੀ ਲਾਉਂਦੇ ਆ ਨਾ?
ਹਾਂਜੀ ਹਾਂਜੀ, ਕਰਾਰੀ ਪਤਾ ਲੱਗੇ ਖਾਧੇ ਵੀ ਸਵਾਦ ਆਵੇ, ਟੇਸਟ। ਆਹ ਅਦਰਕ ਹੈ ਜੀ।
ਕਿਆ ਬਾਤ ਹੈ। ਅੱਛਾ, ਅਦਰਕ ਵੀ ਤੁਸੀਂ ਇਸ ਤਰੀਕੇ ਨਾਲ ਲਾਉਂਦੇ ਹੋ ਮੋਟਾ ਹੀ?
ਹਾਂਜੀ ਹਾਂਜੀ।
ਅੱਛਾ,
ਆਹ ਬੜਾ ਮੋਟਾ ਹਲਕਾ ਜਿਹਾ ਸਟਾਰਚ ਬਸ।
ਸਟਾਰਚ ਆ ਬਸ।
ਬਾਕੀ ਲਸਣ, ਅਦਰਕ, ਹੈਂਗ ਇਹ ਵਿੱਚ ਵਿੱਚ ਚ ਹੁੰਦੀ ਆ
ਅੱਛਾ, ਓਕੇ। ਬਸ ਇੰਨਾ ਕੀ ਕੰਮ ਕਰਕੇ ਫਰਾਈਜ਼ ਕਰ ਦੇਣੀ ਬਸ।
ਬਸ ਜੀ।
ਤੇ ਤੁਹਾਡੀ ਚਟਨੀ ਕਹਿੰਦੇ ਬੜੀ ਫੇਮਸ ਬਣਾਈ ਹੋ ਤੁਸੀਂ, ਬਣਾਉਂਦੇ ਵਧੀਆ ਨਾ?
ਹਾਂਜੀ, ਪੁਦੀਨੇ ਦੀ ਹੁੰਦੀ ਹੈ ਜੀ, ਪੁਦੀਨੇ ਦੀ।
ਅੱਛਾ, ਉਹ ਪਿਓਰ ਪੁਦੀਨੇ ਦੀ ਹੁੰਦੀ ਆ ਉਹ।
ਚਲੋ ਚੈੱਕ ਕਰੋ ਨਾ, ਦੋ ਮਿੰਟ ਠਹਿਰੋ ਬਸ।
ਓਕੇ,
ਚਲੋ।
ਚਲੋ ਭਾਜੀ, ਤੇ ਆ ਜਾਓ ਹੁਣ ਇੱਥੇ ਭੱਠੀ ਤੇ। ਕਿਆ ਬਾਤ ਹੈ ਭਾਜੀ, ਸੱਚੀ ਗੱਲ ਆ ਭਾਜੀ, ਨੂਰ ਮਹਿਲ ਸਾਈਡ ਦਾ ਜਿਹੜੇ ਫਿਸ਼ ਬਣਾਉਣ ਵਾਲੇ ਬੰਦੇ ਨੇ ਨਾ, ਉਹ ਗਰਮੀਆਂ ਦੇ ਵਿੱਚ ਹੁਣ ਦੁਕਾਨਾਂ ਬੰਦ ਨੇ ਉਹਨਾਂ ਦੀਆਂ।
ਹਾਂਜੀ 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 ਜੀ।
ਉਹ ਕਹਿੰਦੇ ਅਸੀਂ ਫਿਸ਼ ਬਣਾਉਂਦੇ ਨਹੀਂ ਗਰਮੀਆਂ 'ਚ।
ਇਹ ਬੜੇ ਬੜੇ ਢਾਬਿਆਂ ਦੇ ਵੀ ਨਹੀਂ ਮਿਲਣੀ, ਬਸ ਰੈਸਟੋਰੈਂਟ 'ਚ ਮਿਲੂਗੀ ਮਿਲੂਗੀ, ਢਾਬਿਆਂ ਦੇ ਵੀ ਨਹੀਂ ਮਿਲਣੀ ਤੁਹਾਨੂੰ।
ਹਾਂ, ਢਾਬੇ ਦੇ ਵੀ ਨਹੀਂ ਮਿਲਣੀ।
ਹਾਂਜੀ,
ਅੱਛਾ, ਇਹੀ ਇਹ ਨੰਗਲ ਡੈਮ ਚਲ ਜਾਓ,
ਉੱਥੇ ਵੀ ਮਿਲਣੀ ਬੰਦੇ ਭਾਜੀ, ਉੱਥੇ ਹੀ ਬੰਦੇ ਹੁਣ, ਉੱਥੇ ਹੀ ਬਣਦੇ ਭਾਜੀ, ਉੱਥੇ ਬਣਦੇ ਆ।
ਉੱਥੇ ਬੰਦੇ ਇਸ ਟਾਈਮ। ਅੱਛਾ, ਕਿਆ ਬਾਤ ਹੈ।
ਤੇ ਇਹ ਭੱਠੀ ਤੇ ਮੈਨੂੰ ਲੱਗਦਾ ਉਹਦੇ ਵੀ ਤੇਜ਼ ਹੁੰਦੀ ਹੋਣੀ ਹੈ ਨਾ।
ਬਸ ਫਿਸ਼ 'ਚ। ਹਾਂਜੀ ਭਾਜੀ, ਬਸ ਇਹ ਸਵਾਦ ਵੱਖਰਾ ਨਾ ਭਾਜੀ, ਇਹਦੇ ਦਾ ਕਿਲਰ ਮਾਰਕ ਪੈਣਾ, ਅਗਰ ਗੈਸ ਆ ਇਹਦੇ ਗੱਭੇ ਪੈਣਾ।
ਹੂੰ ਇਹ ਗੱਭੇ ਪੈਣਾ ਇਹਦੇ।
ਹਾਂਜੀ,
ਹੂੰ
ਔਰ ਇਹਦਾ ਸਵਾਦ ਵੱਖਰਾ ਹੋਣਾ।
ਅੱਛਾ,
ਹਾਂਜੀ, ਇਹਦੇ ਕਰਕੇ ਗਾਹਕ ਦੂਰੋਂ ਦੂਰੋਂ ਮੱਛੀ ਖਾਣ ਆਉਂਦੇ ਭਾਜੀ।
ਸਿਰਫ ਇਸੇ ਕਰਕੇ ਹੀ, ਲੱਕੜ ਦੇ ਕਰਕੇ।
ਹਾਂਜੀ, ਲੱਕੜ ਕਰਕੇ ਮੱਛੀ ਭਾਜੀ। ਭਾਜੀ ਮੱਛੀ ਲੁਧਿਆਣੇ ਵੀ ਮਿਲਦੀ, ਜਲੰਧਰ ਮਿਲਦੀ ਆ, ਫਗਵਾੜੇ ਮਿਲਦਾ, ਸਾਰਾ ਫਗਵਾੜਾ ਹੁੰਦਾ, ਸਾਰਾ ਜਲੰਧਰ ਹੁੰਦਾ, ਲੁਧਿਆਣਾ ਆਉਂਦਾ
ਹੂੰ ਨਹੀਂ ਕਰਨ ਇਦਾਂ ਇਦਾਂ ਦਾ ਕੀ ਕਰਨਾ ਭਾਜੀ? ਕਿਹੜੀ ਗਿੱਦੜ ਸਿੰਗੀ ਇਦਾਂ ਦੀ ਜਿਹੜੀ ਤੁਸੀਂ ਖਵਾਉਂਦੇ ਹੋ?
ਭਾਈ। ਬਸ ਆਹ ਹੀ ਹੱਥਾਂ ਦਾ ਹੁੰਦਾ ਮਾੜਾ ਮੋਟਾ, ਮਸਾਲੇ ਤਾਂ ਉਹੀ ਆ, ਮੱਛੀ ਵੀ ਉਹੀ ਆ, ਬਸ ਗੁਣੇ ਆ ਬਾਬਾ ਦਿੱਤਾ ਹੋਇਆ ਬਸ।
ਅੱਛਾ, ਬਸ ਮਸਾਲੇ ਪਾਉਣ ਦਾ ਹੀ ਇੱਕ ਕਲਾ ਜਿਹੜੀ ਹੈ ਨਾ, ਵੀ ਕਿਹੜੀ ਮਾਤਰਾ 'ਚ ਕਿੰਨੀ ਪਾਉਣੀ ਹੈ।
ਹਾਂਜੀ ਹਾਂਜੀ, ਕਿੰਨੀ ਪਾਉਣੀ ਜੀ?
ਜਿਵੇਂ ਤੁਸੀਂ ਇੱਕ ਉਹ ਆਪਣਾ ਅਦਰਕ ਪਾਉਂਦੇ ਹੋ, ਉਹ ਵੀ ਮੋਟਾ ਪਾਉਂਦੇ ਹੋ, ਹਰੀ ਮਿਰਚ ਤੁਸੀਂ ਪਾਉਂਦੇ ਹੋ, ਉਹ ਵੀ ਮੋਟੀ ਪਾਉਂਦੇ ਹੋ, ਤੇ ਇਹਦਾ ਵੀ ਫਲੇਵਰ ਅਲੱਗ ਤੋਂ ਨਿਕਲ ਕੇ ਆਉਂਦਾ ਆ,
ਹਾਂਜੀ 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 ਹਾਂਜੀ, ਭਾਈ ਪੀਸ ਆਉਣਾ, ਮੂੰਹ 'ਚ ਦੱਬਣਾ ਦੱਬਣਾ, ਸਵਾਦ ਤੇ ਆਉਣਾ ਬਸ।
ਸਵਾਦ ਫੇਰ ਆਉਣਾ। ਕਿਆ ਬਾਤ। ਲਓ ਜੀ, ਫਿਸ਼ ਗਈ ਆ ਦੁਬਾਰਾ।
ਤਿਆਰ ਹੋ ਗਈ ਜੀ ਬਸ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਆ ਬਾਤ ਹੈ ਬਾਈ, ਹੋ ਗਈ ਤਿਆਰ ਹੁਣ?
ਹਾਂ ਯਾਰ, ਰੈਡੀ ਜੀ, ਬਿਲਕੁਲ ਬਰਾਊਨ ਹੋ ਗਈ ਐਨ।
ਵਾਹ ਜੀ ਵਾਹ। ਤੇ ਹੁਣ ਇਹਦੇ ਵਿੱਚ ਆਉਣਗੇ ਮਸਾਲੇ ਮਸੂਲੇ ਜਾਣਗੇ ਕੁਝ ਹੋਰ,
ਮਸਾਲਾ ਜਾਣਗਾ ਜੀ, ਚਟਨੀ ਵੀ ਜਾਣਗੇ, ਸਲਾਦ ਵੀ ਆਊਗਾ ਜੀ।
ਮਸਾਲਾ, ਨਿੰਬੂ ਵਗੈਰਾ ਸਾਰਾ ਕੁਝ।
ਹਾਂਜੀ ਹਾਂਜੀ,
ਕਿਆ ਬਾਤ ਹੈ ਬਾਈ। ਇੱਧਰਲੇ ਪਾਸੇ ਆ ਜਾਈਏ ਹਨਾ।
ਆ ਮਸਾਲਾ ਆਪਣਾ ਤਿਆਰ ਕੀਤਾ ਹੁੰਦਾ ਜੀ।
ਇਹ ਹੈ ਤੁਹਾਡਾ ਆਪਣਾ ਪਰਸਨਲ ਮਸਾਲਾ।
ਹਾਂਜੀ ਹਾਂਜੀ,
ਕਿਆ ਬਾਤ ਹੈ ਭਾਜੀ। ਇਹ ਮੈਂ ਥੋੜਾ ਹੋਰ ਐਡ ਕਰਿਓ ਭਾਜੀ ਇਹ 'ਚ।
ਠੀਕ ਹੈ ਜੀ।
ਓਹ ਕਿਆ ਬਾਤ,
ਲਓ ਜੀ, ਚੋ ਸੌਸ ਪਾਉਣਾ ਪੁਦੀਨੇ ਦੀ ਚਟਨੀ ਜੀ।
ਕਿਆ ਬਾਤ ਹੈ ਭਾਜੀ। ਅੱਛਾ, ਇਹਦੇ ਵਿੱਚ ਕੀ ਕੀ ਪਾਉਂਦੇ ਹੋ?
ਭਾਜੀ ਪੁਦੀਨਾ ਹੁੰਦਾ, ਅਨਾਰਦਾਨਾ ਹੁੰਦਾ, ਅਮਚੂਰ ਹੁੰਦਾ, ਇਮਲੀ ਹੁੰਦੀ ਆ, ਪਿਆਜ਼, ਹਰੀ ਮਿਰਚ।
ਅੱਛਾ ਅੱਛਾ, ਕਿਆ ਬਾਤ ਹੈ। ਚਲੋ thank you so much ਭਾਜੀ।
Okay sir,
ਤੇ ਇਹ ਹੋ ਗਈ ਸਾਡੀ ਪਲੇਟ ਰੈਡੀ, ਤੇ ਹੁਣ ਵਾਰੀ ਹੈ ਜੀ ਇਹਨੂੰ ਟੇਸਟਿੰਗ ਕਰਨ ਦੀ।
ਓਕੇ.
ਤੇ ਫਾਈਨਲੀ ਪਲੇਟ ਸਾਡੀ ਰੈਡੀ ਹੋ ਚੁੱਕੀ ਹੈ ਜੀ, ਆਹ ਦੇਖ ਸਕਦੇ ਹੋ। ਆ ਗਿਆ ਫਿਸ਼ ਪਕੌੜੇ, ਬਹੁਤ ਵਧੀਆ। ਅੱਛਾ, ਇਹਦੇ ਵਿੱਚ ਆਹ ਦੇਖੋ ਮਿਰਚ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਕੱਟ ਕੇ ਵਿੱਚ ਕੀਤੀਆਂ ਹੋਈਆਂ ਨੇ। ਨਾਲ ਆ ਗਈ ਪੁਦੀਨੇ ਦੀ ਚਟਨੀ, ਨਾਲ ਆ ਗਿਆ ਸਲਾਦ, ਤੇ ਕਿਆ ਬਾਤ ਹੈ। ਤੇ ਇੱਧਰ ਬਾਈ ਹੁਣਾਂ ਦਾ ਹੈਗਾ ਸਟਾਲ ਪਵਨ ਫਿਸ਼ ਕਾਰਨਰ ਦੇ ਨਾਂ ਤੇ। ਤੇ ਹੁਣ ਵਾਰੀ ਹੈਗੀ ਟੇਸਟਿੰਗ ਦੀ, ਤੇ ਟੇਸਟਿੰਗ ਵਾਸਤੇ ਆਪਾਂ ਬੁਲਾ ਰਹੇ ਹਾਂ ਫਗਵਾੜੇ ਦੀ ਆਨ ਬਾਨ ਤੇ ਸ਼ਾਨ ਰਜਤ ਭਾਜੀ। ਪਲੀਜ਼ welcome ਭਾਜੀ। ਤੇ ਭਾਜੀ ਹੁਣਾਂ ਨੇ ਸਾਨੂੰ ਰਿਕਮੈਂਡ ਕੀਤੀ ਸੀ ਇੱਥੇ ਦੀ ਫਿਸ਼।
ਕਿਆ ਬਾਤ ਹੈ ਨਾ ਭਾਈ, ਕਿੱਦਾਂ ਦੀ ਲੱਗੀ ਤੁਹਾਨੂੰ?
ਭਾਜੀ ਮੈਨੂੰ ਵਧੀਆ ਲੱਗਿਆ, ਹੁਣ ਤੁਸੀਂ ਦੱਸੋ।
ਮੈਂ ਤਾਂ ਭਾਜੀ ਆਂਦਾ ਰਹਿੰਦਾ ਭਾਜੀ ਉਹਨਾਂ ਕੋਲ।
ਕਿਆ ਬਾਤ ਹੈ ਭਾਜੀ।
ਤੇ ਛੋਟਾ ਜਿਹਾ ਪੀਸ ਟਰਾਈ ਕਰਦੇ ਆ।
ਓਹ ਛੋਟਾ ਜਿਹਾ,
ਗਰਮ ਗਰਮ ਬਹੁਤ ਆ।
ਮੈਂ ਉਹੀ ਗੱਲ ਰਜਤ ਭਾਈ ਅੱਜ ਹੀ ਕਹਿਣਾ ਸੀ, ਕਹਿੰਦੇ ਵੀ ਨੰਗਲ ਡੈਮ ਤੇ ਫਿਸ਼ ਖਾਣ ਜਾਣਾ ਆ, ਤੇ ਅੱਜ ਪਤਾ ਨਹੀਂ ਵੀ ਐਡੀ ਜਲਦੀ ਕਰਮਾਂ ਦੇ ਵਿੱਚ ਆਪਾਂ ਨੂੰ ਗੁਰਾਇਆਂ ਦੇ ਵਿੱਚ ਇਹ ਫਿਸ਼ ਆ ਜਾਣੀ ਆਪਣੀ।
ਉਹ ਹੂੰ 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 ਵਾਹ, ਓ ਹੋ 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 ਹੋ, ਹਜੇ ਨਾ ਗਰਮ ਬਹੁਤ ਆ।
ਅੱਛਾ,
ਚਲੋ ਫਿਰ ਵੀ ਆਪਾਂ ਤੁਹਾਡੇ ਲਈ ਇੱਕ ਆਹ ਵੱਡਾ ਪੀਸ ਟਰਾਈ ਕਰਦੇ ਹਾਂ।
ਕਿਆ ਬਾਤ।
ਚਟਨੀ ਵੀ ਜ਼ਬਰਦਸਤ ਹੈ ਤੇ ਉੱਪਰ ਜਿਹੜਾ ਮਸਾਲਾ ਲੱਗਾ ਨਾ, ਉਹਦਾ ਆਪਣਾ ਵਧੀਆ ਟੇਸਟ ਹੈ।
ਹੂੰ ਅਲੱਗ ਹੀ ਫਲੇਵਰ ਹੈ ਉਹਦਾ ਨਾ। ਵਾਹ ਜੀ ਵਾਹ।
ਹੂੰ,
ਕਿਹੜਾ ਪੂਰੀ
ਮਜ਼ੇਦਾਰ।
ਮਤਲਬ ਦੁਬਾਰਾ ਆਉਣਾ ਬਣਦਾ।
ਅਸੀਂ ਤਾਂ ਆਂਦੇ ਰਹਿੰਦੇ ਦੁਬਾਰਾ ਦੁਬਾਰਾ, ਤੁਸੀਂ ਅੱਜ ਫਸਟ ਟਾਈਮ ਆਏ ਆ, ਟੇਸਟ ਕਰੋ ਫੇਰ ਦੱਸੋ।
ਓਕੇ ਓਕੇ, ਥੋੜਾ ਪਿੱਛੇ ਰੱਖੀਏ ਇਹਨੂੰ, ਦੋਨੇ ਜਣੇ ਵਿੱਚ ਆਉਣ ਬਰਾਬਰ। ਅੱਛਾ, ਮਤਲਬ ਤੁਸੀਂ ਇੱਥੇ ਆਉਂਦੇ ਰਹਿੰਦੇ ਹੋ ਤੇ ਅਸੀਂ ਇੱਥੇ ਕਿਉਂ ਨਹੀਂ ਆਏ ਬਈ?
ਰੈਗੂਲਰਲੀ,
ਸਾਨੂੰ ਦੱਸਿਆ ਕਿਉਂ ਨਹੀਂ ਅੱਜ ਤੱਕ ਤੂੰ?
ਕਿਉਂਕਿ ਇਹ ਲੇਟ ਲਾਉਂਦੇ ਆ, ਤੁਸੀਂ ਟਾਈਮ ਤੇ ਘਰ ਜਾਣਾ ਹੁੰਦਾ।
ਕਿਆ ਬਾਤ, ਐਡੇ ਵੀ ਟਾਈਮ ਨਾਲ ਘਰ ਜਾਣ ਵਾਲੀ ਮੇਰੀ ਕਿਹੜੀ ਗੱਲ ਹੁੰਦੀ ਬਈ, ਮੇਰੀ ਕਿਹੜੀ ਵੇਲਣੇ ਚ ਮਾਂਹ ਹੀ ਜਿਹੜੀ ਮੈਂ ਘਰ ਜਾ ਕੇ ਜਾ ਕੇ ਉਹ ਵੇਲਣੇ ਚ ਮਾਂਹ ਕੱਢਣੀ ਆ।
ਚਲੋ ਹੁਣ ਤੁਸੀਂ ਆ ਗਏ ਆ, ਟੇਸਟ ਕਰੋ, ਫੇਰ ਤੁਸੀਂ ਦੱਸਿਓ ਆਣਾ ਬਣਦਾ ਕਿ ਨਹੀਂ ਦੁਬਾਰਾ ਦੁਬਾਰਾ।
ਨਹੀਂ ਵਾਕਈ ਭਾਜੀ, ਵਾਕਈ ਜੋ ਖੁਸ਼ਬੂ ਆ ਰਹੀ ਹੈ ਨਾ, ਸਰੋਂ ਦਾ ਤੇਲ ਹੋ ਗਿਆ, ਲੱਕੜ ਦੀ ਭੱਠੀ ਹੋ ਗਈ, ਤੇ ਉਤੋਂ ਫਿਸ਼ ਵੀ ਉਹਨੀ ਪੂਰੀ ਫਰੈਸ਼ ਤੇ ਪੂਰੀ ਫਰੈਸ਼ ਹੁੰਦੀ ਹੈ। ਤੇ ਉਹ ਅਸਲ ਅਸਲ ਦੇ ਵਿੱਚ ਬਾਈ ਨੇ ਇੱਕ ਗੱਲ ਦੱਸੀ, ਕਹਿੰਦੇ ਵੀ ਇਹ ਪੰਜਾਬ 'ਚ ਕਹਿੰਦੇ ਆ ਵੀ ਆਹ ਟਾਈਮ ਜਿਹੜਾ ਹੁੰਦਾ ਆ ਮੱਛੀਆਂ ਦੇ ਆਂਡੇ ਦੇਣ ਦਾ ਹੁੰਦਾ ਜਾਂ ਸੌ ਚੀਜ਼ਾਂ ਦੀਆਂ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਸਾਊਥ ਇੰਡੀਆ ਦੇ ਵਿੱਚ ਲਾ ਲਓ, ਬੰਬੇ ਦੇ ਵਿੱਚ ਲਾ ਲਓ, ਬਾਰਾਂ ਮਹੀਨੇ ਤਿੰਨ ਦਿਨ ਫਿਸ਼ ਚੱਲਦੀ ਹੈ।
ਹਾਂਜੀ।
ਅਸਲ ਦੇ ਵਿੱਚ ਉਹ ਕਹਿੰਦੇ ਵੀ ਜਿਹੜੀ ਆ ਗਰਮੀਆਂ ਦੇ ਵਿੱਚ ਫਿਸ਼ ਖਾਧੀ ਆ ਨਾ, ਉਹ ਸਿਆਲਾਂ ਨੂੰ ਤੁਹਾਨੂੰ ਕੰਮ ਦਿੰਦੀ ਆ।
ਅੱਛਾ,
ਤੇ ਇੱਧਰ ਸਾਡੇ ਹੋਰ ਹੀ ਉਲਟੇ ਵਹਿਮ, ਪਤਾ ਨਹੀਂ ਸਾਡੇ ਪੰਜਾਬ ਦੇ ਵਿੱਚ ਅਸੀਂ ਕਿਹੜੇ ਵਹਿਮਾਂ 'ਚ ਪਏ ਹੋਏ ਆ। ਇਸ ਕਰਕੇ ਵਹਿਮਾਂ ਭਰਮਾਂ 'ਚੋਂ ਨਿਕਲੋ ਤੇ ਫਿਸ਼ ਖਾਣ ਵਾਸਤੇ ਆ ਜਾਓ ਭਾਜੀ ਪਵਨ ਫਿਸ਼ ਕਾਰਨਰ ਦੇ ਉੱਤੇ। ਠੀਕ ਹੈ ਜੀ ਰਜਤ ਭਾਜੀ ਪਲੀਜ਼।
ਗੁਰਾਇਆਂ ਦੇ ਬਿਜਲੀ ਘਰ ਦੇ ਬਿਲਕੁਲ ਬਾਹਰ।
ਹਾਂ, ਤੇ ਆਪਾਂ ਐਡਰੈਸ ਬਾਈ ਹੁਣਾਂ ਕੋਲ ਵੀ ਇੱਕ ਆਪਾਂ ਪੁੱਛ ਲੈਣਾ ਹੈ। ਤੇ ਬਿਜਲੀ ਘਰ ਦੇ ਬਿਲਕੁਲ ਬਾਹਰ ਆ। ਤੇ ਹੁਣ ਆਪਾਂ ਜਦ ਤੱਕ ਇਹਨੂੰ ਫਿਨਿਸ਼ ਕਰਦੇ ਆ, ਤਦ ਤੱਕ ਤੁਸੀਂ ਕਰਨਾ ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ ਤੇ ਬਾਈ ਦੇ ਕੋਲ ਕੌਣ ਕੌਣ ਹੁਣ ਤੱਕ ਫਿਸ਼ ਖਾਣ ਆਏ ਨੇ ਤੇ ਕਿਵੇਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ ਆ। So thank you so much ਭਾਜੀ। ਤੇ ਹਾਂਜੀ ਬਾਈ ਜੀ, thank You so much ਭਾਜੀ, ਬਹੁਤ ਵਧੀਆ ਤੁਹਾਡੀ ਫਿਸ਼ ਸੀਗੀ, ਸਵਾਦ ਆ ਗਿਆ, ਕਮਾਲ ਦੀ ਸੀਗੀ।
ਜੀ। thank you ਜੀ, Thank you ਜੀ।
ਤੇ ਹੁਣ ਬਾਈ ਜੀ ਇੰਨੇ ਆ ਵੀ ਦੱਸਿਓ ਐਡਰੈਸ ਵੀ ਆਉਣਾ ਕਿੱਥੇ ਆ ਫਿਸ਼ ਖਾਣ ਵਾਸਤੇ ਭਾਜੀ।
ਬਿਜਲੀ ਘਰ ਦੇ ਮੂਹਰੇ, ਜੀਟੀ ਰੋਡ ਗਰਾਇਆ ਬੈਂਚ ਚੌਕ ਦੇ ਬਿਜਲੀ ਘਰ ਦੇ ਮੂਹਰੇ,
ਜੀਟੀ ਰੋਡ ਗਰਾਇਆ ਫਗਵਾੜੇ ਵਾਲੇ ਪਾਸਿਓਂ ਪੁਲ ਦੇ ਥੱਲੇ ਦੀ ਆ ਕੇ ਬਿਜਲੀ ਘਰ ਦੇ ਕੋਲ ਬਿਲਕੁਲ ਬਾਹਰ ਹੈ ਨਾ।
ਬਿਜਲੀ ਘਰ ਦੇ ਮੂਹਰੇ। ਹਾਂਜੀ ਹਾਂਜੀ, ਬਿਜਲੀ ਘਰ ਦੇ ਬਾਹਰ ਬਾਹਰ। ਹਾਂਜੀ ਹਾਂਜੀ।
ਤੇ ਟਾਈਮਿੰਗ ਕੀ ਹੈ ਭਾਜੀ? ਟਾਈਮਿੰਗ ਕੀ ਹੈ?
ਟਾਈਮ ਆਪਣੀ ਸਵੇਰੇ ਸ਼ਾਮ ਨੂੰ ਪੰਜ ਵਜੇ ਆਈਦਾ ਜੀ,
ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਕਿੰਨੇ ਵਜੇ ਤੱਕ ਜੀ?
ਦਸ ਸਾਢੇ ਦਸ।
ਰਾਤ ਨੂੰ ਸਾਢੇ ਦਸ ਵਜੇ ਤੱਕ।
ਹਾਂਜੀ, ਸਿਆਲ 'ਚ ਤਿੰਨ ਵਜੇ ਆਈਦਾ।
ਤਿੰਨ ਰਾਤ ਸਿਆਲਾਂ ਨੂੰ ਤਿੰਨ ਵਜੇ ਤੋਂ ਲੈ ਕੇ।
ਤਿੰਨ, ਹਾਂਜੀ, ਦਸ ਸਾਢੇ ਗਿਆਰਾਂ, ਗਿਆਰਾਂ ਗਿਆਰਾਂ ਵਜੇ ਸਿਆਲ 'ਚ।
ਤੇ ਛੁੱਟੀ ਭਾਜੀ ਕੋਈ? ਤੇ ਛੁੱਟੀ ਭਾਜੀ ਮਤਲਬ ਬਾਰਾਂ ਮਹੀਨੇ ਤੀਹ ਦਿਨ ਚੱਲਣਾ ਚੱਲਣਾ।
ਛੁੱਟੀ ਕੋਈ ਨਹੀਂ, ਚੱਲਣਾ ਹੀ ਚੱਲਣਾ। ਹਾਂਜੀ,
ਜੇ ਬਾਈ ਹੁਣੇ ਅਵੇਲੇਬਲ ਨਹੀਂ ਹੈਗੇ ਤਾਂ ਹੋਰ ਭਾਂਜੇ ਤੁਹਾਡੇ ਹੋਣਗੇ।
ਮੇਰੇ ਭਾਂਜੇ ਆਏ ਨੇ। ਹਾਂ, ਮੈਂ ਕੱਲ੍ਹ ਯਾਤਰਾ ਜਾਣਾ, ਅਮਰਨਾਥ ਜਾ ਜਾ ਰਿਹਾ ਕੱਲ੍ਹ ਨੂੰ, ਤੇ ਕੱਲ੍ਹ ਮੇਰੇ ਭਾਂਜੇ ਨੇ ਹੋਣਾ।
ਕਿਆ ਬਾਤ ਹੈ ਭਾਜੀ, ਅਸੀਂ ਲੱਕੀ ਰਹਿ ਗਏ ਅੱਜ ਤੁਹਾਡੀ ਅਸੀਂ ਇੰਟਰਵਿਊ ਕਰ ਲਈ, ਇਹਦਾ ਬਾਅਦ ਸਾਨੂੰ ਪੰਦਰਾਂ ਵੀਹ ਦਿਨ ਵੇਟ ਕਰਨੀ ਪੈਣੀ ਸੀ ਤੁਹਾਡੀ।
ਅੱਛਾ ਜੀ, ਸਵੇਰੇ ਮੇਰੇ। ਹਾਂਜੀ ਹਾਂਜੀ, ਦਸ ਬਾਰਾਂ ਤਾਂ ਪੱਕੇ ਦੇਣਾ।
ਕਿਆ ਬਾਤ ਹੈ ਭਾਜੀ, thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡਾ ਟੇਸਟ, ਬਹੁਤ ਵਧੀਆ ਫਿਸ਼ ਆ।
ਹਾਂਜੀ, thank Thank you ਜੀ, thank you.
ਤੇ ਹੁਣ ਤੁਹਾਡੇ ਕੋਲ ਅਸੀਂ ਰੈਗੂਲਰ ਆਉਂਦੇ ਰਹਿਣਾ ਭਾਜੀ।
Welcome sir, welcome.
So thank you so much ਭਾਜੀ।